ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੀਆਂ ਭੈਣਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਤੇ ਬਸ ਅੱਜ ਟਾਈਮ ਸਵੇਰ ਦੇ 9 ਵੱਜ ਗਿਆ, ਇਸ਼ਰਤ ਸਕੂਲ ਜਾ ਚੁੱਕਿਆ, ਮੈਂ ਹੋ ਗਈ ਹਾਂ ਰੈਡੀ। ਤੇ ਹੁਣ ਨਾ ਮੇਰੀ ਮਹਿੰਦੀ ਲਹੀ ਜਾਂਦੀ ਆ, ਜਿਵੇਂ ਜਿਵੇਂ ਇਹ ਲਹਿੰਦੀ ਆ ਨਾ, ਜਿਵੇਂ ਮੈਂ ਭਾਂਡੇ ਮਾਂਜਦੀ ਉਦੋਂ ਬਾਅਦ ਬਹੁਤ ਜ਼ਿਆਦਾ ਮਹਿੰਦੀ ਮਤਲਬ ਲਹਿੰਦੀ ਆ ਤੇ ਹੱਥ ਵੀ ਐ ਨਾ ਖੁਰਦੜੇ ਖੁਰਦੜੇ ਜਿਹੇ ਹੋ ਜਾਂਦੇ ਆ, ਜਿਵੇਂ ਹੋਰ ਹੀ ਜਿਵੇਂ ਪਾਪੜ ਜਿਹੇ ਬਣ ਬਣ ਕੇ ਲਹਿੰਦੇ ਆ ਨਾ, ਤੇ ਇਸ ਟਾਈਪ ਲਹੀ ਜਾਂਦੇ ਆ। ਮੈਨੂੰ ਆਏਂ ਆ ਇਹ ਮਹਿੰਦੀ ਨਾ ਫਟਾਫਟ ਲਹਿ ਜੇ ਤਾਂ ਕਿ ਮੈਂ ਨਾ ਜਿਹੜੇ ਫੰਕਸ਼ਨ ਤੇ ਜਾਣਾ ਉਦੋਂ ਪਹਿਲਾਂ ਮੈਂ ਇੱਕ ਮਹਿੰਦੀ ਲਵਾ ਸਕਾਂ। ਮੈਂ ਕਿਹਾ ਕਿਤੇ ਆਏਂ ਨਾ ਹੋਵੇ ਵੀ ਜਦੋਂ ਨੂੰ ਮੈਂ ਜਾਣਾ ਤੇ ਇਹ ਹੱਥ ਜਮਾਂ ਹੀ ਗੰਦੇ ਜਿਹੇ ਹੋ ਜਾਣ, ਵੀ ਅੱਧੀ ਕੁ ਲਹਿ ਜੇ, ਅੱਧੀ ਕੁ ਲੱਗੀ ਰਵੇ, ਜਾਂ ਤਾਂ ਇਹੀ ਉਦੋਂ ਤੱਕ ਲੱਗੀ ਰਵੇ ਤੇ ਜਾਂ ਜਮਾਂ ਲਹਿ ਜੇ, ਹਨਾ। ਪਤਾ ਨਹੀਂ ਹੁਣ ਕੀ ਹੋਊਗਾ ਕੀ ਨਹੀਂ ਹੋਊਗਾ। ਤੇ ਅੱਜ ਮੈਂ ਸਵੇਰੇ ਹੀ ਰੈਡੀ ਹੋ ਗਈ ਸੀ। ਤੇ ਹੁਣ ਜਿਵੇਂ ਆਪਾਂ ਕੱਲ੍ਹ ਟਾਸਕ ਲਿਆ ਸੀ ਪਾਣੀ ਪੀਣ ਵਾਲਾ, ਐਲੋਵੀਰਾ ਲਾਉਣ ਵਾਲਾ, ਮਾਸਕ ਲਾਉਣ ਵਾਲਾ, ਹਨਾ, ਉਹਦੇ ਨਾਲ ਨਾਲ ਅੱਜ ਮੈਂ ਇੱਕ ਹੋਰ ਨਿਊ ਟਾਸਕ ਲਿਆ। ਪੂਰਾ ਸਾਉਣ ਦਾ ਮਹੀਨਾ ਮੈਂ ਰੈਡੀ ਹੋ ਕੇ ਰਿਹਾ ਕਰਨਾ, ਪੂਰਾ ਦਿਨ, ਉਹ ਵੀ ਈਅਰਿੰਗਸ ਵੀ ਪੂਰਾ ਦਿਨ ਪਾ ਕੇ ਰੱਖਣੇ ਆ, ਬਿੰਦੀ ਵੀ, ਲਿਪਸਟਿਕ ਵੀ, ਤੇ ਵਧੀਆ ਸੋਹਣੇ ਸੋਹਣੇ ਸੂਟ ਪਾ ਕੇ ਰੱਖਣੇ ਆ ਜਿੰਨੇ ਵੀ ਮੇਰੇ ਕੋਲ ਪਏ ਆ, ਹਨਾ। ਤੇ ਕੰਮ ਕੁਮ ਕਰਕੇ ਮੈਂ ਨਹਾ ਲਈ ਸੀ, ਨਹਾ ਕੇ ਸਿੱਧਾ ਰੈਡੀ ਹੋਈ ਆ, ਹਨਾ। ਤੇ ਬਿੰਦੀ ਬਿਲਕੁਲ ਨਹੀਂ ਲਹਿਣ ਦੇਣੀ, ਲਿਪਸਟਿਕ ਬਿਲਕੁਲ ਨਹੀਂ ਲਹਿਣ ਦੇਣੀ, ਤੇ ਹੱਥਾਂ 'ਚ ਵੀ, ਕੰਨਾਂ 'ਚ ਵੀ, ਜਿਵੇਂ ਜੋ ਅਲੱਗ-ਅਲੱਗ ਈਅਰਿੰਗਸ ਪਏ ਆ, ਸਾਰੇ ਆਪਾਂ ਪਾ ਪਾ ਕੇ ਸੂਟਾਂ ਤਰ੍ਹਾਂ ਹੰਢਾ ਦੇਣੇ ਆ, ਹਨਾ। ਤੇ ਸਾਉਣ ਦਾ ਮਹੀਨਾ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਬਹੁਤ ਹੀ ਜ਼ਿਆਦਾ ਪਸੰਦ ਆ। ਤੇ ਨਾਲੇ ਜਦੋਂ ਬੰਦਾ ਨਾ ਰੈਡੀ ਹੁੰਦਾ ਨਾ, ਉਹ ਥੋੜ੍ਹਾ ਜਿਹਾ ਕੌਨਫੀਡੈਂਸ 'ਚ ਫੀਲ ਕਰਦਾ ਤੇ ਉਹਨੂੰ ਵਧੀਆ ਵੀ ਲੱਗਦਾ, ਹਨਾ। ਤੇ ਸੋ ਰੈਡੀ ਹੋ ਕੇ ਬੰਦੇ ਨੂੰ ਰਹਿਣਾ ਚਾਹੀਦਾ। ਮੈਨੂੰ ਤਾਂ ਬਹੁਤ ਹੀ ਸ਼ੌਂਕ ਆ। ਕਦੇ ਕਦੇ ਬਸ ਜਮਾਂ ਹੀ ਐਵੇਂ ਬਣ ਜਾਂਦੇ ਆ ਤੇ ਪਰ ਹੁਣ ਤਾਂ ਆਪਾਂ ਟਾਸਕ ਲੈ ਲਿਆ, ਹਨਾ। ਤੇ ਹੁਣ ਚਲੋ ਬਈ, ਅੱਜ ਸਵੇਰੇ ਆਪਾਂ ਬਣਾਏ ਸੀ ਪਨੀਰ ਵਾਲੇ ਪਰੌਂਠੇ, ਉਹ ਖਾ ਲਏ ਆਪਾਂ। ਹੁਣ ਮੈਂ ਨਾਲ ਨਾਲ ਆਪਦਾ ਪਾਣੀ ਪੀਊਂਗੀ ਤੇ ਹੋਰ ਕੀ ਕੀ ਕਰਦੀ ਹਾਂ, ਵਲੌਗ ਨਾਲ ਜੁੜੇ ਰਹੋ। ਤੇ ਹੋਰ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮੈਂ ਦਿਖਾਊਂਗੀ, ਦੱਸੂੰਗੀ ਤੇ ਪੂਰਾ ਵਲੌਗ ਦੇਖਿਆ ਕਰੋ, ਵਿੱਚੋਂ ਵਲੌਗ ਨੂੰ ਛੱਡ ਕੇ ਨਾ ਜਾਇਆ ਕਰੋ। ਤੇ ਜਿਸ ਤਰ੍ਹਾਂ ਹੁਣ ਤੁਸੀਂ ਲਾਈਕ ਕਮੈਂਟ ਕਰਦੇ ਹੋ, ਐਵੇਂ ਹੀ ਲਾਈਕ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਵਧੀਆ ਵਧੀਆ ਹੋਰ ਵਲੌਗ ਬਣਾਉਣ ਦੀ ਮੋਟੀਵੇਸ਼ਨ ਮਿਲੇ ਤੇ ਮੈਂ ਤੁਹਾਡੇ ਲਈ ਵਲੌਗ ਬਣਾਉਂਦੀ ਰਵਾਂ, ਹਨਾ। ਤੇ ਅੱਗੇ ਵਲੌਗ ਨਾਲ ਐਂਡ ਤੱਕ ਜੁੜੇ ਰਹੋ, ਪੂਰਾ ਵਲੌਗ ਦੇਖਦੇ ਰਹੋ। ਬੜੀਆਂ ਹੀ ਕੰਮ ਦੀਆਂ ਚੀਜ਼ਾਂ ਤੁਹਾਡੇ ਲਈ ਅੱਗੇ ਅੱਗੇ ਵਲੌਗ 'ਚ ਆਉਣ ਵਾਲੀਆਂ ਤੇ ਪੂਰਾ ਵਲੌਗ ਜ਼ਰੂਰ ਦੇਖਿਓ। ਕੱਲ੍ਹ ਵਾਲੇ ਵਲੌਗ 'ਚ ਮੈਂ ਤੁਹਾਨੂੰ ਕੁਝ ਹੋਰ ਚੀਜ਼ਾਂ ਦਿਖਾਈਆਂ ਸੀ, ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜਿਹੜਾ ਮੈਂ ਬਾਡੀ ਲੋਸ਼ਨ ਯੂਜ਼ ਕਰਦੀ ਹਾਂ, ਜਿਹਦੇ ਨਾਲ ਹੱਥ ਪੈਰ ਬਹੁਤ ਜ਼ਿਆਦਾ ਵਧੀਆ ਰਹਿੰਦੇ ਆ। ਜਦੋਂ ਹੀ ਤੁਸੀਂ ਨਹਾ ਧੋ ਲੈਂਦੇ ਆ, ਉਦੋਂ ਬਾਅਦ ਖਾਸ ਕਰ ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਹੱਥ ਪੈਰ ਧੋ ਕੇ ਆਹ ਵਾਲਾ ਬਾਡੀ ਲੋਸ਼ਨ ਜ਼ਰੂਰ ਲਾਇਆ ਕਰੋ, ਇਹਦੇ ਨਾਲ ਤੁਹਾਡੇ ਹੱਥ ਪੈਰ ਬਹੁਤ ਸੋਹਣੇ ਹੋ ਜਾਣਗੇ। ਤੇ ਇਹ ਮੰਮਾ ਅਰਥ ਦਾ ਬਾਡੀ ਲੋਸ਼ਨ ਆ, ਇਹਦੇ ਵਿੱਚ ਰੋਜ਼ ਵਾਲਾ ਵੀ ਆਉਂਦਾ ਤੇ ਹੋਰ ਵੀ ਬਹੁਤ ਸਾਰੇ ਆਉਂਦੇ ਆ। ਜਿਹੜਾ ਉਹ ਬਟਨ ਵਾਲਾ ਹੁੰਦਾ, ਇਹ ਆਪਾਂ ਨੂੰ ਗੋਰਾ ਕਰਦਾ, ਹਨਾ। ਤੇ ਹੋਰ ਵੀ ਵੱਖਰੇ ਵੱਖਰੇ ਫਲੇਵਰ ਆਉਂਦੇ ਆ, ਇੱਕ ਰੋਜ਼ ਵਾਲਾ ਆਉਂਦਾ ਇਹਦੇ 'ਚ, ਜਿਵੇਂ ਉਹ ਬਟਨ ਵਾਲਾ ਨਾ, ਉਹ ਰੋਜ਼ ਵਾਲਾ, ਤੇ ਉਹਦੇ ਦੀ ਫਰੈਗਨੈਂਸ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਹਨਾ। ਤੇ ਇਹਦਾ ਪ੍ਰਾਈਸ ਹੈਗਾ 4 449 ਇਹਦਾ ਪ੍ਰਾਈਸ ਆ, ਹਨਾ। ਤੇ ਇਹ ਤੁਹਾਨੂੰ 400 ਦਾ ਮਿਲ ਜੂਗਾ, ਸਾਨੂੰ 400 ਤੋਂ ਘੱਟ ਦਾ ਹੀ ਮਿਲਿਆ ਸੀਗਾ, ਕਿਉਂਕਿ ਇਹ ਜਿੱਥੋਂ ਵੀ ਤੁਸੀਂ ਲੈਂਦੇ ਹੋ 20% ਆਫ ਤੇ ਹੀ ਮਿਲਦਾ, ਠੀਕ ਹੈ। 10% ਤਾਂ ਪੱਕਾ, ਨਹੀਂ ਤਾਂ 20% ਆਫ ਤੇ ਮਿਲਦਾ। ਤੇ ਜਿਵੇਂ ਇਹਦੇ ਵਿੱਚ ਹਲਦੀ ਹੁੰਦੀ ਆ, ਹਨਾ, ਤੇ ਹਲਦੀ ਤਾਂ ਆਪਾਂ ਨੂੰ ਪਤਾ ਹੀ ਆ ਵੀ ਗੋਰਾ ਵੀ ਕਰਦੀ ਆ ਤੇ ਨਾਲ ਨਾਲ ਆਪਣੇ ਹੱਥਾਂ ਪੈਰਾਂ ਤੇ ਵੀ ਚਮਕ ਆਉਂਦੀ ਆ। ਤੇ ਇਹ ਸਿਰਫ ਆਪਣੇ ਜਿਵੇਂ ਆਪਾਂ ਬਾਹਾਂ ਤੇ, ਲੱਤਾਂ ਤੇ, ਪੈਰਾਂ ਤੇ, ਹੱਥਾਂ ਤੇ ਲਾ ਸਕਦੇ ਹਾਂ, ਫੇਸ ਤੇ ਨਹੀਂ ਆਪਾਂ ਇਹਨੂੰ ਯੂਜ਼ ਕਰ ਸਕਦੇ ਕਿਉਂਕਿ ਇਹ ਬਾਡੀ ਦਾ ਏ। ਤੇ ਇਹ ਮੈਂ ਰੂਟੀਨ 'ਚ ਯੂਜ਼ ਕਰ ਰਹੀ ਹਾਂ। ਤੇ ਤੁਸੀਂ ਵੀ ਦਿਨੇ ਤਾਂ ਆਪਾਂ ਹਨਾ ਜਿਵੇਂ ਕੰਮ-ਕੁਮ ਕਰਦੇ ਰਹਿੰਦੇ ਆ ਨਾ, ਤੇ ਵਾਰੀ-ਵਾਰੀ ਆਪਣੇ ਹੱਥ ਗਿੱਲੇ ਹੁੰਦੇ ਆ ਤੇ ਲਹਿ ਜਾਂਦਾ, ਰਾਤ ਨੂੰ ਸੌਣ ਤੋਂ ਪਹਿਲਾਂ ਇਹਨੂੰ ਜ਼ਰੂਰ ਲਾ ਕੇ ਸੌਂਇਆ ਕਰੋ। ਤੇ ਤੁਸੀਂ ਖੁਦ ਹੀ ਮੈਨੂੰ ਕਮੈਂਟ ਕਰਕੇ ਦੱਸੋਗੇ ਵੀ ਸਾਡੇ ਹੱਥਾਂ ਪੈਰਾਂ ਦੀ ਸਕਿਨ ਇੰਨੀ ਜ਼ਿਆਦਾ ਵਧੀਆ ਹੋ ਗਈ ਆ, ਗੋਰੇ ਵੀ ਹੋ ਗਏ ਆ ਤੇ ਡਰਾਈਨੈਸ ਵੀ ਖਤਮ ਹੋ ਗਈ ਆ। ਤੇ ਇਹਨੂੰ ਤੁਸੀਂ ਡੇਲੀ ਯੂਜ਼ ਕਰਨਾ, ਮੈਂ ਵੀ ਇਹਨੂੰ ਯੂਜ਼ ਕਰ ਰਹੀ ਹਾਂ। ਆਪਾਂ ਬਾਡੀ ਲੋਸ਼ਨ ਦੀ ਗੱਲ ਕੀਤੀ ਸੀ ਤੇ ਉਹ ਮੈਂ ਪੂਰਾ ਯਕੀਨ ਨਾਲ ਕਹਿ ਸਕਦੀ ਹਾਂ ਤੁਹਾਨੂੰ ਉਹਦੇ ਨਾਲ ਫਰਕ ਰਹੂਗਾ, ਕਿਉਂਕਿ ਉਹ ਮੈਂ ਯੂਜ਼ ਕਰਦੀ ਹਾਂ। ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿੰਨਾ ਭੈਣਾਂ ਨੂੰ ਸਰਵਾਈਕਲ ਆ, ਜਿਵੇਂ ਹਰ ਲੇਡੀਜ਼ ਨੂੰ ਹੀ ਸਰਵਾਈਕਲ ਦੀ ਦਿੱਕਤ ਆ, ਮੈਨੂੰ ਤਾਂ ਬਹੁਤ ਜ਼ਿਆਦਾ ਸੀਗੀ। ਤੇ ਉਹਦੇ ਲਈ ਮੈਂ ਤੁਹਾਨੂੰ ਇੱਕ ਨਾ ਦਵਾਈ ਦੱਸਣ ਲੱਗੀ ਹਾਂ ਜਿਹੜੀ ਹੋਮੋਪੈਥਿਕ ਮੈਡੀਸਨ ਆ, ਜਿਹੜੀ ਮੈਂ ਖੁਦ ਯੂਜ਼ ਕਰ ਰਹੀ ਹਾਂ। ਮੈਂ ਤੁਹਾਨੂੰ ਸਿਰਫ ਮੇਰੇ ਵਲੌਗ 'ਚ ਉਹੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਨ੍ਹਾਂ ਦਾ ਅਸਰ ਹੈਗਾ ਜਾਂ ਮੈਂ ਯੂਜ਼ ਕਰਦੀ ਹਾਂ, ਠੀਕ ਆ। ਜਿੰਨਾ ਭੈਣਾਂ ਨੂੰ ਸਰਵਾਈਕਲ ਦੀ ਦਿੱਕਤ ਆ, ਬਾਂਹ 'ਚ ਦਰਦ ਹੁੰਦਾ, ਪੂਰੇ ਚੱਕਰ ਆਉਂਦੇ ਆ ਨਾ, ਸਰਵਾਈਕਲ ਆ, ਤੇ ਇਹਦੀ ਮੈਂ ਫੋਟੋ ਖਿੱਚ ਕੇ ਸਾਈਡ ਤੋਂ ਲਾ ਦਿੰਨੀ ਆ। ਇਹ ਤੁਹਾਨੂੰ ਕਿਸੇ ਵੀ ਮੈਡੀਕਲ ਤੋਂ ਮਿਲ ਜੂਗੀ, ਹਨਾ। ਤੇ ਜਿਵੇਂ ਧੌਣ 'ਚ ਮੇਰੇ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ, ਮੈਂ ਸਰਵਾਈਕਲ ਪਿੱਲੋ ਯੂਜ਼ ਕਰਦੀ ਹਾਂ, ਤੁਹਾਨੂੰ ਪਤਾ। ਤੇ ਇਹਨੂੰ ਮੈਂ ਜਿਵੇਂ ਸਵੇਰੇ ਨਾ ਅੱਧਾ ਗਲਾਸ ਪਾਣੀ 'ਚ ਇਹਦੀਆਂ 10-15 ਬੂੰਦਾਂ ਪਾ ਕੇ ਲੈਂਦੀ ਹਾਂ। ਵੈਸੇ ਤਾਂ ਇੱਥੇ 2-3 ਵਾਰੀ ਲਿਖਿਆ ਵਾ ਵੀ ਆਪਾਂ ਇਹਨੂੰ ਦਿਨ 'ਚ ਦੋ ਵਾਰੀ ਲੈ ਸਕਦੇ ਹਾਂ, ਬਟ ਮੈਨੂੰ ਜਦੋਂ ਜ਼ਿਆਦਾ ਦਿੱਕਤ ਹੁੰਦੀ ਆ ਉਦੋਂ ਮੈਂ ਇਹਨੂੰ ਦਿਨ 'ਚ ਦੋ ਵਾਰੀ ਲੈਂਦੀ ਹਾਂ। ਤੇ ਹੁਣ ਜਿਵੇਂ ਵੀ ਮੈਨੂੰ ਸਰਵਾਈਕਲ ਨਹੀਂ ਹੈਗਾ, ਮੈਨੂੰ ਸਰਵਾਈਕਲ ਉਦੋਂ ਹੁੰਦਾ ਜਦੋਂ ਮੈਂ ਸਫ਼ਰ ਕਰਦੀ ਹਾਂ, ਜਿਵੇਂ ਆਪਾਂ ਕਿਤੇ ਦੂਰ ਜਾਈਏ ਹਨਾ, ਤਾਂ ਉਦੋਂ ਮੈਨੂੰ ਘਰੇ ਆ ਕੇ ਪੱਕਾ ਸਰਵਾਈਕਲ ਦੀ ਦਿੱਕਤ ਹੋ ਹੀ ਜਾਂਦੀ ਹੈ। ਫਿਰ ਮੇਰੇ ਹਫਤਾ ਢੂਹੀ 'ਚ ਦਰਦ, ਧੌਣ 'ਚ ਦਰਦ ਰਹਿੰਦੀ ਆ। ਮੈਨੂੰ ਸਰਵਾਈਕਲ ਸਫ਼ਰ ਨਾਲ ਜ਼ਿਆਦਾ ਹੁੰਦਾ ਹਨਾ, ਜਦੋਂ ਜ਼ਿਆਦਾ ਬਹਿ ਕੇ ਸਫ਼ਰ ਕਰਦੇ ਹਾਂ। ਤੇ ਆਹ ਮੈਂ ਜਦੋਂ ਹੁਣ ਮੰਨ ਲਓ ਹੁਣ ਮੈਂ ਨਾਰਮਲ ਆ, ਹੁਣ ਤਾਂ ਮੈਂ ਵੈਸੇ ਘਰੇ ਹੀ ਰਹਿ ਰਹੀ ਹਾਂ, ਵੱਧ ਤੋਂ ਵੱਧ 20-30 ਕਿਲੋਮੀਟਰ ਹਨਾ ਕਿਤੇ ਜਾਣਾ ਹੁੰਦਾ, ਤੇ ਉਦੋਂ ਮੈਂ ਇਹਨੂੰ ਦਿਨ 'ਚ ਇੱਕ ਵਾਰੀ ਯੂਜ਼ ਕਰਦੀ ਹਾਂ ਤੇ ਮੈਨੂੰ ਇਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਲੱਗੇ। ਇਹਦੀ ਫੋਟੋ ਖਿੱਚ ਕੇ ਮੈਂ ਨਾਲ ਲਾ ਦਿੰਦੀ ਹਾਂ। ਇਹ ਕਿਸੇ ਵੀ ਮੈਡੀਕਲ ਤੋਂ ਮਿਲ ਜੂਗਾ। ਆਨਲਾਈਨ ਨਾ ਮੰਗਾਇਓ ਕਿਉਂਕਿ ਆਨਲਾਈਨ ਟਰਸਟ ਨਹੀਂ ਹੁੰਦਾ ਵੀ ਓਰੀਜਨਲ ਚੀਜ਼ ਆਵੇ ਕਿ ਫੇਕ ਆਵੇ। ਜਿੱਥੇ ਵੀ ਤੁਹਾਡੇ ਸ਼ਹਿਰ 'ਚ ਤੁਹਾਨੂੰ ਮੈਡੀਕਲ ਲੱਗਦਾ ਵੀ ਇਹਦੇ ਤੋਂ ਅਸੀਂ ਹਨਾ ਚੀਜ਼ਾਂ ਲੈਂਦੇ ਰਹਿੰਦੇ ਹਾਂ, ਉਹ ਮੈਡੀਕਲ ਤੋਂ ਤੁਸੀਂ ਲੈ ਸਕਦੇ ਹੋ। 160 ਰੁਪਏ ਦਾ ਪ੍ਰਾਈਜ਼ ਆ। ਹੋਮੋਪੈਥਿਕ ਇਹ ਹੈਗੀ ਆ, ਨੁਕਸਾਨ ਇਹਦਾ ਕੋਈ ਹੈ ਨਹੀਂਗਾ। ਤੇ ਇਹ ਜਿੰਨਾ ਭੈਣਾਂ ਨੂੰ ਸਰਵਾਈਕਲ ਰਹਿੰਦਾ ਉਹ ਜ਼ਰੂਰ ਇਹਨੂੰ ਯੂਜ਼ ਕਰਨ। ਤੇ ਮੈਨੂੰ ਇਹਦੇ ਨਾਲ ਫਰਕ ਪਿਆ, ਤਾਂ ਕਰਕੇ ਮੈਂ ਤੁਹਾਨੂੰ ਵੀ, ਮੈਨੂੰ ਐਂ ਹੁੰਦਾ ਮੈਂ ਆਪਦੇ ਵਲੌਗ 'ਚ ਕੰਮ ਕੰਮ ਦੀਆਂ ਚੀਜ਼ਾਂ ਹਨਾ ਦੱਸ ਸਕਾਂ। ਇਹਦੀ ਸਾਈਡ ਤੇ ਫੋਟੋ ਲੱਗੀ ਹੋਈ ਆ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਤੇ ਯੂਜ਼ ਕਰਕੇ ਦੇਖ ਸਕਦੇ ਹੋ। ਇਹਨੂੰ ਤੁਸੀਂ ਲਗਾਤਾਰ ਯੂਜ਼ ਕਰਨਾ ਹਨਾ, ਜਿਵੇਂ ਵੀ ਪੂਰੀ ਸ਼ੀਸ਼ੀ ਤਾਂ ਇੱਕ ਵਾਰੀ ਖਤਮ ਕਰਨੀ ਆ। ਜੇ ਤੁਹਾਨੂੰ ਫਰਕ ਲੱਗੇ, ਫਰਕ ਜ਼ਰੂਰ ਲੱਗੂਗਾ, ਮੈਨੂੰ ਬਹੁਤ ਫਰਕ ਪਿਆ। ਤੇ ਜਿਵੇਂ ਜਿਵੇਂ ਇਹਨੂੰ ਤੁਸੀਂ ਯੂਜ਼ ਕਰਦੇ ਰਹੋਗੇ ਤੇ ਤੁਹਾਡਾ ਸਰਵਾਈਕਲ ਬਿਲਕੁਲ ਖਤਮ ਹੋ ਜਾਊਗਾ। ਮੈਡੀਸਨ ਦੇ ਨਾਲ ਨਾਲ ਮੈਂ ਯੂਜ਼ ਕਰ ਰਹੀ ਹਾਂ ਆਹ ਵਾਲਾ ਪਿੱਲੋ। ਇਹਨੂੰ ਤਾਂ ਮੈਂ ਘੱਟੋ ਘੱਟ 3 ਸਾਲ ਹੋ ਗਏ ਹੋਣਗੇ ਤੇ ਇਹਦੀ ਹਾਲਤ ਵੀ ਦੇਖੋ ਕਿਵੇਂ ਦੀ ਹੋਈ ਪਈ ਆ। ਤੇ ਇਹ ਮੈਂ ਲਿਆ ਸੀ ਗੰਗਾ ਨਗਰੋਂ ਜੈਨ ਸਰਜੀਕਲ ਵਾਲਿਆਂ ਤੋਂ ਹਨਾ, ਤੇ ਸਸਤਾ ਹੀ ਆ ਜਾਂਦਾ, ਕੋਈ ਜ਼ਿਆਦਾ ਮਹਿੰਗਾ ਹੈ ਨਹੀਂਗਾ। ਤੇ ਇਹਦੇ ਨਾਲ ਇਹ ਤਾਂ ਤੁਸੀਂ ਯੂਜ਼ ਕਰਨਾ ਹੀ ਕਰਨਾ, ਠੀਕ ਹੈ। ਇਹ ਤਾਂ ਇਹਦੇ ਨਾਲ, ਇਹ ਤੋਂ ਬਿਨਾਂ ਤੁਹਾਡੀ ਧੌਣ ਨਹੀਂ ਸਹੀ ਹੋਣੀ, ਕਿਉਂਕਿ ਜਦੋਂ ਮੈਂ ਪੈਂਦੀ ਆ ਨਾ, ਮੈਨੂੰ ਪੈਣ ਲੱਗੀ ਨੂੰ ਜ਼ਿਆਦਾ ਦਿੱਕਤ ਆਉਂਦੀ ਸੀ, ਉਦੋਂ ਧੌਣ ਬੜੀ ਦੁਖਦੀ ਸੀ। ਤੇ ਇਹਦੇ ਨਾਲ ਸਹੀ ਵੀ ਆਪਾਂ ਨੂੰ ਪੋਸਚਰ ਸਹੀ ਰਹਿੰਦਾ ਆਪਣੀ ਧੌਣ ਦਾ। ਤੇ ਇਹ ਤੁਸੀਂ ਅੱਜ ਹੀ ਜਿਨ੍ਹਾਂ ਨੂੰ ਸਰਵਾਈਕਲ ਆ, ਆਪਦੇ ਰੂਟੀਨ 'ਚ ਹਨਾ ਇਹਨੂੰ ਜ਼ਰੂਰ ਐਡ ਕਰ ਲਓ, ਵੀ ਜਦੋਂ ਵੀ ਤੁਸੀਂ ਦਿਨੇ ਸੌਣਾ, ਰਾਤ ਨੂੰ ਸੌਣਾ, ਜਦੋਂ ਵੀ ਸੌਣਾ ਜਾਂ ਤੁਸੀਂ ਕਿਤੇ ਬਾਹਰ ਵੀ ਜਾਣਾ, ਆਪਦਾ ਪਿੱਲੋ ਨਾਲ ਹੀ ਲੈ ਕੇ ਜਾਣਾ। ਤੇ ਇੱਕ ਆਪਣੀ ਆਦਤ ਹੁੰਦੀ ਆ, ਆਪਾਂ ਦੋ ਤਿੰਨ ਪਿੱਲੋ ਲਾ ਲਾ ਕੇ ਪੈ ਜਾਂਦੇ ਆ ਨਾ, ਉਵੇਂ ਤਾਂ ਬਿਲਕੁਲ ਵੀ ਨਹੀਂ ਪੈਣਾ, ਬਸ ਬਿਲਕੁਲ ਆਹੀ ਪਿੱਲੋ ਲੈ ਕੇ ਪੈਣਾ ਤੇ ਤੁਹਾਡੀ ਦੇਖਿਓ ਸਰਵਾਈਕਲ ਬਿਲਕੁਲ ਸਹੀ ਹੋ ਜਾਊਗਾ। ਕਿਉਂਕਿ ਸਰਵਾਈਕਲ ਦੀ ਦਿੱਕਤ ਇਹੋ ਜਿਹੀ ਆ, ਬਹੁਤ ਹੀ ਬੰਦੇ ਦਾ ਹਾਲਤ ਖਰਾਬ ਹੋ ਜਾਂਦੀ ਆ, ਬਾਂਹ 'ਚ ਦਰਦ, ਧੌਣ 'ਚ ਦਰਦ, ਮੇਰੇ ਤਾਂ ਬੜਾ ਬੁਰਾ ਹਾਲ ਹੁੰਦਾ ਸੀ ਹਨਾ। ਤੇ ਹੁਣ ਆਹ ਚੀਜ਼ਾਂ ਨਾਲ ਮੈਨੂੰ ਫਰਕ ਆ। ਤੇ ਇੱਕ ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ ਵੀ ਤੁਸੀਂ ਨਾ ਫੇਸ ਕਰੀਮ ਦੱਸੋ। ਪਸੀਨਾ ਤਾਂ ਗਰਮੀ 'ਚ ਆਊਗਾ ਹੀ ਆਊਗਾ। ਹੁਣ ਮੰਨ ਲਓ ਮੈਂ ਫੇਸ ਤੇ ਮੇਕਅਪ ਲਾਇਆ ਹਨਾ, ਫਾਊਂਡੇਸ਼ਨ ਲਾਇਆ, ਤੇ ਮੈਂ ਉਹ ਬਾਹਰ ਗੇਟ ਤੱਕ ਜਾਊਂਗੀ ਤੇ ਇਹਨੇ ਲੈ ਹੀ ਜਾਣਾ। ਪਸੀਨੇ ਦਾ ਤਾਂ ਕੋਈ ਇਲਾਜ ਹੈਗਾ ਹੀ ਨਹੀਂ ਹਨਾ, ਪਸੀਨਾ ਤਾਂ ਨੈਚੁਰਲ ਚੀਜ਼ ਆ, ਉਹ ਤਾਂ ਆਊਗਾ ਹੀ ਆਊਗਾ। ਨਾ ਹੀ ਕੋਈ ਐਵੇਂ ਦੀ ਕਰੀਮ ਹੁੰਦੀ ਆ, ਨਾ ਹੀ ਇਹੋ ਜਿਹਾ ਕੋਈ ਹਨਾ, ਮੈਨੂੰ ਤਾਂ ਪਤਾ ਨਹੀਂ ਵੀ ਕੁਛ ਐਵੇਂ ਦਾ ਹੁੰਦਾ ਜਿਹਦੇ ਨਾਲ ਪਸੀਨਾ ਰੁਕ ਸਕੇ ਹਨਾ। ਬਾਕੀ ਹਾਂ, ਈਜ਼ੀ ਜਿਹੀ ਕਰੀਮ ਇਹ ਹੋ ਸਕਦੀ ਆ ਵੀ ਜੇ ਤੁਸੀਂ ਕਿਤੇ ਜਾਣਾ ਹਨਾ ਗਰਮੀ 'ਚ, ਤੇ ਹੁਣ ਇੱਕ ਤਾਂ ਮੈਨੂੰ ਪਤਾ ਨਹੀਂ ਤੁਹਾਡੀ ਸਕਿਨ ਕਿਵੇਂ ਦੀ ਆ, ਤੁਹਾਡੀ ਪਿੰਪਲ ਵਾਲੀ ਸਕਿਨ ਆ, ਤੁਹਾਡੇ ਛਾਈਆਂ ਹਨਾ, ਜਾਂ ਕਿਵੇਂ ਦੀ ਸਕਿਨ ਆ। ਤੇ ਇਹਦੇ ਰਿਗਾਰਡਿੰਗ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਗੱਲ ਕਰ ਲਿਓ ਹਨਾ, Harman Brar 393, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਗੱਲ ਕਰ ਲਿਓ, ਫਿਰ ਆਪਾਂ ਉਹਦੇ ਰਿਗਾਰਡਿੰਗ ਉੱਥੇ ਗੱਲ ਕਰ ਲਾਂਗੇ। ਤੇ ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਵੈਲਰੀ ਦੀ। ਅੱਜ ਕੱਲ੍ਹ ਇੱਕ ਟਰੈਂਡ 'ਚ ਜਵੈਲਰੀ ਚੱਲ ਰਹੀ ਆ। ਮੰਨ ਲਓ ਤੁਸੀਂ ਵੀ ਕਿਸੇ ਫੰਕਸ਼ਨ ਲਈ ਜਵੈਲਰੀ ਬਾਏ ਕਰਨਾ ਚਾਹੁੰਦੇ ਹੋ, ਜਿਵੇਂ ਕਿਸੇ ਦੇ ਭਰਾ ਦਾ ਵਿਆਹ ਹਨਾ, ਜਾਂ ਅੱਗੇ ਉਹਦੀ ਆਪਦੀ ਮੈਰਿਜ ਆ ਨਵੰਬਰ ਦਸੰਬਰ 'ਚ, ਤੇ ਆਪਾਂ ਪਹਿਲਾਂ ਹੀ ਹਨਾ ਦੇਖਣ ਲੱਗ ਜਾਂਦੇ ਹਾਂ, ਜਾਂ ਕਿਸੇ ਨੂੰ ਵੈਸੇ ਹੀ ਸ਼ੂਟ ਲਈ ਚਾਹੀਦੀ ਆ, ਤਾਂ ਮੈਂ ਇੱਕ ਸਾਈਡ ਤੇ ਜਵੈਲਰੀ ਲਾਉਣ ਲੱਗੀ ਹਾਂ ਜਿਹਨੂੰ ਬਾਏ ਕਰਨ ਦਾ ਮੇਰਾ ਬੜਾ ਜ਼ਿਆਦਾ ਮਨ ਆ। ਤੇ ਤੁਸੀਂ ਵੀ ਉਸ ਟਾਈਪ ਦੀ ਜਵੈਲਰੀ ਲਿਓ, ਕਿਉਂਕਿ ਅੱਜ ਕੱਲ੍ਹ ਉਹ ਟਰੈਂਡ 'ਚ ਚੱਲ ਰਹੀ ਆ, ਟਰੈਂਡ ਵਾਲੀ ਜਵੈਲਰੀ ਆ ਉਹ। ਤੇ ਜਿਵੇਂ ਆਹ ਵਾਲੇ ਈਅਰਿੰਗਸ ਹੈਗੇ ਆ ਨਾ, ਇਸ ਟਾਈਪ ਦੀ ਹੈਗੀ ਆ, ਮੈਂ ਸਾਈਡ ਤੇ ਫੋਟੋ ਲਾਉਣ ਲੱਗੀ ਆ, ਉੱਥੋਂ ਸਕਰੀਨਸ਼ਾਟ ਕਰਕੇ ਤੇ ਤੁਸੀਂ ਜਦੋਂ ਵੀ ਜਵੈਲਰੀ ਲੈਣ ਜਾਓਗੇ, ਉਹਨਾਂ ਨੂੰ ਪੁੱਛਿਓ ਵੀ ਐਵੇਂ ਦੀ ਜਵੈਲਰੀ ਤੁਹਾਡੇ ਕੋਲ ਹੈਗੀ ਆ ਕਿ ਨਹੀਂ ਹੈਗੀ। ਤੇ ਉਹ ਜਵੈਲਰੀ ਦਾ ਬੜਾ ਜ਼ਿਆਦਾ ਅੱਜ ਕੱਲ੍ਹ ਉਹ ਪੰਜਾਬੀ ਲੁੱਕ 'ਚ ਟਰੈਂਡ 'ਚ ਚੱਲ ਰਹੀ ਆ। ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਆਪਦੀਆਂ ਭੈਣਾਂ ਨੂੰ ਮੈਂ ਕੁਛ ਆਪਦੇ ਅਕੋਰਡਿੰਗ ਕੁਛ ਨੌਲੇਜ ਦੀਆਂ ਚੀਜ਼ਾਂ ਦੱਸੀਆਂ। ਤੇ ਇੱਧਰ ਹੈਗਾ ਪਾਣੀ ਆਪਣਾ, ਇੱਥੋਂ ਤੱਕ ਪਾਣੀ ਪਹੁੰਚ ਚੁੱਕਿਆ। ਬਾਕੀ ਡੇਲੀ ਸਾਰੀਆਂ ਭੈਣਾਂ ਨੇ ਪਾਣੀ ਪੀਣਾ 4 ਲੀਟਰ, ਤੇ ਹਰ ਦੀ ਸਕਿਨ ਗਲੋ ਕਰੂਗੀ ਤੇ ਸਾਰੀਆਂ ਬਿਮਾਰੀਆਂ ਵੀ ਖਤਮ ਹੋਣਗੀਆਂ, ਬਾਡੀ ਪੇਨ ਸਭ ਕੁਝ ਪਾਣੀ ਨਾਲ। ਤੇ ਜਿਵੇਂ ਪੁਦੀਨਾ ਵਗੈਰਾ ਪਾ ਕੇ ਡੇਲੀ ਪਾਣੀ ਪੀਣਾ। ਤੇ ਕਿਹਨੇ ਕਿਹਨੇ ਮੇਰੇ ਨਾਲ ਪਾਣੀ ਪੀਣਾ ਸਟਾਰਟ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੱਲ੍ਹ ਦੇ ਵਲੌਗ 'ਚ ਹੋਰ ਵਧੀਆ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆਉਂਗੀ। ਤੇ ਕਿਹੜੀ ਸਟਿਚਿੰਗ ਅੱਜ ਕੱਲ੍ਹ ਟਰੈਂਡਿੰਗ 'ਚ ਚੱਲ ਰਹੀ ਆ, ਕਿਹੜੀ ਜੁੱਤੀ ਟਰੈਂਡਿੰਗ 'ਚ ਚੱਲ ਰਹੀ ਆ, ਤਾਂ ਕਿ ਤੁਸੀਂ ਵੀ ਹਨਾ ਜਾਣਾ ਹੋਵੇ ਕਿਤੇ ਤਾਂ ਟਰੈਂਡ ਵਾਲੀ ਚੀਜ਼ ਪਾਓ ਤੇ ਸਭ ਤੋਂ ਵੱਖਰੇ ਲੱਗੋ। ਤੇ ਵਧੀਆ ਵਧੀਆ ਚੀਜ਼ਾਂ, ਵਧੀਆ ਵਧੀਆ ਵਲੌਗ ਤੁਹਾਡੇ ਲਈ ਮੈਂ ਲੈ ਕੇ ਆਉਂਦੀ ਰਹੂੰਗੀ। ਤੇ ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਚੈਨਲ ਤੇ ਨਵੇਂ ਆ, ਤੇ ਲਾਈਕ ਕਰਿਓ, ਕਮੈਂਟ ਕਰਿਓ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਫਿਰ ਮੈਂ ਉਸ ਟੌਪਿਕ ਤੇ ਹੋਰ ਵਲੌਗ ਲੈ ਕੇ ਆਉਂਗੀ ਹਨਾ। ਕੋਈ ਸਕਿਨ ਕੇਅਰ, ਜਲਦੀ ਮੈਂ ਆਪਦੀ ਸਕਿਨ ਕੇਅਰ ਦਾ ਵੀ ਵਲੌਗ ਲੈ ਕੇ ਆਉਣ ਵਾਲੀ ਆ। ਮੈਂ ਆਪਦੀ ਸਕਿਨ ਕੇਅਰ ਦਾ ਤਾਂ ਨਹੀਂ ਵਲੌਗ ਲੈ ਕੇ ਆਉਂਦੀ ਕਿਉਂਕਿ ਉਹਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ ਹਨਾ, ਕਿਉਂਕਿ ਹਰੇਕ ਦੀ ਸਕਿਨ ਅਲੱਗ-ਅਲੱਗ ਹੁੰਦੀ ਆ। ਤੇ ਮੈਨੂੰ ਇਹ ਲੱਗਦਾ ਵੀ ਜਿਹੜੀਆਂ ਚੀਜ਼ਾਂ ਤੁਹਾਡੇ ਯੂਜ਼ ਹੋਣ ਵਾਲੀਆਂ ਹਨਾ। ਤੇ ਇੱਕ ਮੈਂ ਅੰਡਰ ਆਈ ਜਿਹੜੀ ਮੇਰੀ ਬਲੈਕ ਹੋਈ ਆ ਨਾ, ਡਾਰਕ ਸਰਕਲ ਲਈ ਕਰੀਮ ਯੂਜ਼ ਕਰ ਰਹੀ ਆ, ਤੇ ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰੂੰ। ਜਿੰਨਾ ਭੈਣਾਂ ਦੇ ਡਾਰਕ ਸਰਕਲ ਆ ਹਨਾ, ਤੇ ਉਹ ਕਰੀਮ ਯੂਜ਼ ਕਰ ਸਕਦੀਆਂ। ਹੈਗੀ ਤਾਂ ਥੋੜ੍ਹੀ ਜਿਹੀ ਕੋਸਟਲੀ ਆ, ਪਰ ਉਹਦੇ ਰਿਜ਼ਲਟ ਹੈਗੇ ਆ। ਰਾਤ ਨੂੰ ਉਹ ਯੂਜ਼ ਕਰਨੀ ਆ। ਹਲੇ ਮੈਂ ਉਹਨੂੰ ਖੁਦ ਯੂਜ਼ ਕਰ ਰਹੀ ਹਾਂ ਲਗਾਤਾਰ 2-3 ਦਿਨ ਤੋਂ। ਜੇ ਮੈਨੂੰ ਉਹਦੇ ਨਾਲ ਫਰਕ ਲੱਗਿਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਵਧੀਆ ਵਧੀਆ ਚੀਜ਼ਾਂ ਮੈਂ ਜਿਹੜੀਆਂ ਖੁਦ ਯੂਜ਼ ਕਰ ਰਹੀ ਹਾਂ, ਉਹ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ। ਤੇ ਬਸ ਵਲੌਗ ਨਾਲ ਜੁੜੇ ਰਹੋ, ਅੱਗੇ ਅੱਗੇ ਬਹੁਤ ਵਧੀਆ ਵਧੀਆ ਵਲੌਗ ਆਉਣ ਵਾਲੇ ਆ। ਤੇ ਬਸ ਤੁਹਾਡਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੰਨਾ ਜ਼ਿਆਦਾ ਮੇਰੇ ਵਲੌਗ ਨੂੰ ਹਨਾ, ਵੀਡੀਓਜ਼ ਨੂੰ ਪਿਆਰ ਦੇਣ ਲਈ thank you so ਮੱਚ। ਤੇ ਮਿਲਦੇ ਹਾਂ ਕੱਲ੍ਹ ਨਵੇਂ ਵਲੌਗ ਲਈ। ਤੇ ਸਾਰੀਆਂ ਚੀਜ਼ਾਂ ਲਈ ਖੁਸ਼ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਹੁਣ ਸਾਰੇ ਕਰ ਦਿਓ ਵਧੀਆ ਜਿਹੀ ਸਮਾਈਲ ਤੇ ਬਾਏ ਬਾਏ, ਮਿਲਦੇ ਹਾਂ ਕੱਲ੍ਹ।